ਲੋਕਾਂ ਵੱਲੋਂ ਆਪਣਾ ਪੈਸਾ ਤੇ ਸੋਨਾ ਚੋਰੀ ਤੋਂ ਬਚਾਉਣ ਦੇ ਲਈ ਬੈਂਕਾਂ ਵਿੱਚ ਰੱਖ ਦਿੱਤਾ ਜਾਂਦਾ ਹੈ, ਪਰ ਹੁਣ ਬੈਂਕਾਂ ਵਿੱਚ ਵੀ ਬੜੇ ਘੁਟਾਲੇ ਹੋ ਰਹੇ ਨੇ, ਚੋਰੀਆਂ ਹੋ ਰਹੀਆਂ ਨੇ। ਕਈ ਪਿਛਲੇ ਕਈ ਦਿਨਾਂ ਕਈ ਮਾਮਲੇ ਸਾਹਮਣੇ ਆ ਚੁੱਕੇ ਹਨ। ਇਸ ਦੌਰਾਨ ਇੱਕ ਮਾਮਲਾ ਹੈ ਤਲਵੰਡੀ ਸਾਬੋ ਦੇ ਸ਼ੇਖਪੁਰਾ ਤੋਂ, ਜਿੱਥੇ ਸਟੇਟ ਬੈਂਕ ਆਫ ਵਿਖੇ ਬੈਂਕ ਦੇ ਕਰਮਚਾਰੀਆਂ ਵੱਲੋਂ ਹੀ ਲੱਖਾਂ ਰੁਪਏ ਦਾ ਕੈਸ਼ ਅਤੇ ਸੋਨਾ ਚੋਰੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਸ਼ੇਖਪੁਰਾ ਦੇ ਇਲਾਕੇ ਦੇ ਕਿਸਾਨਾਂ ਵੱਲੋਂ ਬੈਂਕ ਚੋਂ ਗੋਲਡ ਲੋਨ ਲੈ ਕੇ ਕਰਜ਼ਾ ਚੁੱਕਿਆ ਸੀ। ਜਦੋਂ ਪੈਸੇ ਵਾਪਸ ਦੇ ਕੇ ਆਪਣਾ ਸੋਨੇ ਦੀ ਮੰਗ ਕੀਤੀ ਗਈ, ਪਤਾ ਲੱਗਿਆ ਗਿਆ ਕਿ ਉੱਥੇ ਉਹਨਾਂ ਦਾ ਸੋਨਾ ਚੋਰੀ ਹੋ ਚੁੱਕਿਆ ਹੈ, ਪਰ ਬੈਂਕ ਦੇ ਅਧਿਕਾਰੀ ਇਸ ਸੰਬੰਧੀ ਕੁਝ ਵੀ ਕਹਿਣ ਨੂੰ ਤਿਆਰ ਨਹੀਂ। ਕਿਸਾਨ ਯੂਨੀਅਨ ਵੱਲੋਂ ਇੰਟਰਫੇਰੈਂਸ ਕਾਰਨ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਕਿਸਾਨਾਂ ਵੱਲੋਂ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਪੀੜਤ ਕਿਸਾਨ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ।
ਕੰਮ ਸਾਨੂੰ ਨਹੀਂ ਸੀ ਪਤਾ, ਅਸੀਂ ਇੱਥੇ ਆਏ ਨਹੀਂ। ਜਦੋਂ ਅਸੀਂ ਆਏ, ਜਦੋਂ ਇੱਥੇ ਦੇਖਿਆ, ਸਾਡੇ ਖਾਤੇ 'ਚ ਪੈਸੇ ਹੈ ਨਹੀਂ ਸੀ।
ਹੂੰ।
ਸਾਢੇ ਅੱਠ ਲੱਖ ਰੁਪਈਆ ਮੇਰਾ ਖੁੱਲ੍ਹੇ ਖਾਤੇ ਸੀਗਾ, ਦੋ ਪੈਂਤੀ ਦੀ ਮੇਰੀ ਲਿਮਟ ਸੀ, ਦੋ ਪੈਂਤੀ ਦੀ ਮੇਰੇ ਭਰਾ ਦੀ ਲਿਮਟ ਸੀ।
ਹੂੰ। ਹੂੰ। ਹੂੰ।
ਸਾਰੇ ਅਸੀਂ ਬੱਚੇ ਨੂੰ ਬਾਹਰ ਤੋਰਨਾ ਸੀ। ਜਦੋਂ ਅਸੀਂ ਬਿੜਕ ਲੈਤੀ ਤੇ ਪੈਸੇ ਲੈਣ ਆਏ ਤੇ ਇਹ ਕਹਿੰਦੇ ਵੀ ਤੁਹਾਡੇ ਖਾਤੇ 'ਚ ਪੈਸਾ ਹੈ ਨਹੀਂ।
ਹੂੰ। ਫਿਰ ਤੁਸੀਂ ਪ- ਕਿਵੇਂ ਪਤਾ ਕੀਤਾ ਵੀ ਕੀ ਹੋਇਆ, ਕੀ ਗੱਲਬਾਤ ਕੀਤੀ ਸਾਰੀ ਬੈਂਕ?
ਨਹੀਂ, ਅਸੀਂ ਪਤਾ ਕਰਾਈ, ਸਾਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਤੁਹਾਡੇ ਨਾਲ ਸਹਿਮਤੀ ਹੈ ਸਾਡੀ, ਅਸੀਂ ਤੁਹਾਨੂੰ ਪੈਸੇ ਦਵਾ ਦਿਆਂਗੇ। ਸਾਨੂੰ ਤਾਂ ਇਹ ਗੱਲ ਕਹਿ ਕੇ ਮੋੜ ਦਿੰਦੇ ਸੀ।
ਹੂੰ।
ਅੱਜ ਤੱਕ ਸਾਨੂੰ ਕੋਈ ਪੈਸਾ ਇਹਨਾਂ ਨੇ ਦਿੱਤਾ ਨਹੀਂ।
ਹੂੰ।
ਸਾਨੂੰ ਇਹ ਨਹੀਂ ਪਤਾ ਵੀ ਕਿਹਨੇ ਕੱਢਿਆ, ਕਿਹਨੇ ਨਹੀਂ ਕੱਢੇ।
ਤੇ ਜਦੋਂ ਪੈਸੇ ਨਿਕਲਦੇ ਕੋਈ ਮੈਸੇਜ ਮੂਸੇਜ ਆਉਂਦਾ?
ਨਹੀਂ ਜੀ, ਸਾਡੇ ਕੋਲ ਕੁਛ ਨਹੀਂ ਗਿਆ ਜੀ, ਅਨਪੜ੍ਹ ਬੰਦੇ ਅਸੀਂ ਦੋਨੇ ਜੀ, ਸਾਡੇ ਕੋਲ ਕੁਛ ਨਹੀਂ ਆਉਂਦਾ।
ਹੂੰ। ਤੇ ਤੁਸੀਂ ਕਾਪੀ ਲੈ ਕੇ ਆਉਂਦੇ ਪੂਰੀ ਕਰਨ ਵਾਸਤੇ ਜਾਂ ਹੋਰ ਕੋਈ ਕਰਦੇ?
ਨਹੀਂ ਜੀ, ਸਾਨੂੰ ਕੁਛ ਨਹੀਂ, ਇਹਨਾਂ ਨੇ ਮਸ਼ੀਨਾਂ ਮਸ਼ੂਨਾਂ ਰੋਕ ਰੱਖੀਆਂ, ਸਾਨੂੰ ਕੁਛ ਨਹੀਂ ਦੱਸਿਆ ਜੀ।
ਹੂੰ।
ਹਾਂਜੀ।
ਹੁਣ ਕਿੰਨਾ ਨੁਕਸਾਨ ਤੁਹਾਡਾ ਹੋ ਗਿਆ ਹੈਗਾ?
ਸਾਡਾ ਜੀ ਸਾਢੇ ਮੰਨ ਕੇ ਚੱਲ ਤੇਰਾਂ ਲੱਖ ਪੰਦਰਾਂ ਹਜ਼ਾਰ ਰੁਪਈਆ ਹੋਊਗਾ।
ਤੇਰਾਂ ਲੱਖ ਪੰਦਰਾਂ ਹਜ਼ਾਰ। ਹੂੰ।
ਹਾਂਜੀ।
ਤੇ ਹੁਣ ਤੁਹਾਨੂੰ ਉਦੋਂ ਬਾਅਦ ਪਤਾ ਲੱਗ ਗਿਆ ਵੀ ਕਿਹਨੇ ਕੀਤਾ ਘਪਲਾ ਸਾਰਾ, ਕੀ ਹੋਇਆ ਹੈਗਾ?
ਨਹੀਂ ਜੀ, ਅਸੀਂ ਕੁਛ ਨਹੀਂ ਕਹਿ ਸਕਦੇ, ਕੀ ਪਤਾ ਬੈਂਕ 'ਚ ਅਸੀਂ ਸਾਡੇ ਪੈਸੇ ਬੈਂਕ 'ਚ ਸੀਗੇ, ਕੀ ਪਤਾ ਕਿਹਨੇ ਕਰਿਆ ਕਿਹਨੇ ਨਹੀਂ।
ਹੂੰ। ਹੋਰ ਕਿੰਨੇ ਕੁ ਬੰਦਿਆਂ ਨਾਲ ਹੋਇਆ ਬਾਈ ਜੀ?
ਬੰਦੇ ਵੀਹ ਜਣੇ ਆ ਜੀ, ਕੁਛ ਲੇਲੇ ਵਾਲੇ ਦੇ ਆ, ਕੁਛ ਸੇਪਰੇ ਦੇ ਆ, ਇੱਕ ਦੋ ਬੰਦੇ ਸਾਡੇ ਪਿੰਡ ਦੇ ਹੋਰ ਵੀ ਹੈ।
ਹਾਂ। ਅੱਛਾ।
ਹਾਂਜੀ, ਉਹਨਾਂ ਨਾਲ ਪਹਿਲਾਂ ਵੀ ਹੋਇਆ ਸੀ, ਹੁਣ ਦੁਬਾਰੇ ਫੇਰ ਹੋ ਗਿਆ ਜੀ।
ਹੂੰ।
ਹਾਂਜੀ।
ਤੇ ਤੁਸੀਂ ਇਹਦੀ ਕੋਈ ਬੈਂਕ ਮੈਨੇਜਰ ਨੂੰ ਮਿਲੇ ਜਾਂ ਕਿਸੇ ਨੂੰ ਮਿਲੇ ਕੋਈ ਕਿਸੇ?
ਅਸੀਂ ਮਿਲੇ ਸੀਗੇ, ਸਾਨੂੰ ਕੋਈ ਲਾਰਾ ਲਾਉਂਦੇ ਸੀ, ਸਾਨੂੰ ਕੋਈ ਉਹਨਾਂ ਨੇ ਬਾਰ ਉੱਤਰ ਨਹੀਂ ਦਿੱਤਾ ਜੀ ਗੱਲ ਦਾ।
ਰੇਸ਼ਮ ਸਿੰਘ ਹੈ ਜੀ ਮੇਰਾ।
ਰੇਸ਼ਮ ਸਿੰਘ, ਕਿਹੜਾ ਪਿੰਡ ਆ ਤੁਹਾਡਾ?
ਮ- ਮੇਰਾ ਪਿੰਡ ਬੁਰਜ ਹੈ ਜੀ।
ਤੁਹਾਡਾ ਕੀ ਮਸਲਾ ਸੀ ਇੱਥੇ? ਹਾਂ।
ਮੈਨੂੰ ਘਰ ਵਾਸਤੇ ਪੈਸਿਆਂ ਦੀ ਲੋੜ ਸੀਗੀ।
ਹੂੰ।
ਮੈਂ ਆਪਦਾ ਸਿਉਣਾ ਸਤਾਰਾਂ ਤੋਲੇ ਇੱਥੇ ਗਹਿਣੇ ਰੱਖ ਕੇ ਬੈਂਕ ਤੋਂ ਲੋਨ ਲਿਆ ਸੀਗਾ।
ਹੂੰ।
ਹੁਣ ਅਸੀਂ ਸਾਨੂੰ ਐਂ ਵੀ ਪੈਸੇ ਭਰਨ ਵੀ ਅਸੀਂ ਆਖਿਆ ਸਾਡੇ ਆਪਦੇ ਪੈਸੇ ਭਰਾਓ ਤੇ ਸਾਡਾ ਸੋਨਾ ਵਾਪਸ ਦਿਓ।
ਹੂੰ।
ਜਦੋਂ ਸਾਨੂੰ ਇਹਨਾਂ ਨੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਤੁਹਾਡਾ ਸੋਨਾ ਗੁੰਮ ਹੋ ਗਿਆ।
ਹੂੰ।
ਸਾਨੂੰ ਕੋਈ ਬਾਹਰੋਂ ਬੰਦੇ ਨੇ ਦੱਸਿਆ ਸੀ। ਅਸੀਂ ਇਹਨਾਂ ਕੋਲੇ ਆਏ, ਤਕਰੀਬਨ ਪਿਛਲੇ ਡੇਢ ਦੋ ਮਹੀਨੇ ਤੋਂ ਅਸੀਂ ਚੱਕਰ ਲਗਾ ਰਹੇ ਸੀਗੇ। ਸਾਨੂੰ ਇਹਨਾਂ ਨੇ ਕਹਿੰਦੇ ਵੀ ਤੁਹਾਡਾ ਸੋਨਾ ਤਾਂ ਐਂ ਹੋ ਗਿਆ, ਫਰਾਡ ਹੋ ਗਿਆ, ਵੀ ਇਸ ਕਰਕੇ ਤੁਸੀਂ ਆਪਦੇ ਸੌ ਪੈਸੇ ਆਪਦੇ ਜਮ੍ਹਾਂ ਕਰਾ ਦਿਓ ਤੇ ਆਪ- ਜਿਹੜੇ ਬੈਂਕ ਦੇ ਬਣਦੇ ਹੈਗੇ। ਅਸੀਂ ਆਖਿਆ ਵੀ ਅਸੀਂ ਐਂ ਕਿਵੇਂ ਕਰਾ ਦਈਏ? ਫਿਰ ਕਹਿੰਦੇ ਵੀ ਤੁਸੀਂ ਸੋਨੇ ਦੇ ਪੈਸੇ ਲੈ ਜਾਓਗੇ। ਅਸੀਂ ਆਖਿਆ ਵੀ ਸਾਡਾ ਤਾਂ ਸੋਨਾ ਦੇ ਦਿਓ ਸਤਾਰਾਂ ਤੋਲੇ, ਸਾਡਾ ਉਹਦੇ ਤਿੰਨ ਚਾਰ ਲੱਖ ਰੁਪਏ ਨੁਕਸਾਨ ਹੋ ਰਿਹਾ ਜਿਹੜੇ ਮੁਤਾਬਕ ਇਹ ਪੈਸੇ ਦਿੰਦੇ ਆ। ਅਸੀਂ ਆਖਿਆ ਵੀ ਸਾਡਾ ਸਾਨੂੰ ਸੋਨਾ ਦੇ ਦਿਓ।
ਹੂੰ।
ਤੇ ਬਾਕੀ ਐਂ ਜੀ, ਜੋ ਸਟਾਫ ਸੀਗਾ ਇਹ ਪਹਿਲਾਂ ਵੀ ਇਹ ਲੋਕਾਂ ਦੇ ਬਹੁਤ ਵੱਡੇ ਸਿੱਕਾ ਬਲੇ ਹੋਏ, ਉਧਰ ਉਧਰ ਹੀ ਖਾਤੇ 'ਚੋਂ ਪੈਸੇ ਨਿਕਲੇ ਨੇ, ਪੈਸੇ ਕੱਢ ਕੇ ਉਹ ਬੰਦਾ ਫਰਾਡ, ਫਿਰ ਲੋਕਾਂ ਨੂੰ ਪੈਸੇ ਮੋੜੇ ਨੇ, ਉਸ ਤੋਂ ਬਾਅਦ ਫਿਰ ਇਹਨੂੰ ਚਾਬੀਆਂ ਦੇ ਦਿੱਤੀਆਂ ਕੈਸ਼ੀਅਰ ਨੂੰ।
ਬੈਂਕ ਨੇ ਵਿਸ਼ਵਾਸ ਬੈਂਕ 'ਤੇ ਕੀ ਰਹਿਣਾ ਸੀ ਜੀ ਸਾਡਾ। ਪੈਸੇ ਲੈ ਗਏ ਜੀ ਮੇਰਾ ਚਾਰ ਲੱਖ ਛੱਬੀ ਹਜ਼ਾਰ ਰੁਪਈਆ ਲੈ ਗਏ। ਬਾਰਾਂ ਲੱਖ ਰੁਪਈਆ ਸੀ ਜੀ ਮੇਰਾ, ਬਾਕੀ ਤਾਂ ਮੈਂ ਲੈ ਗਿਆ ਸੀ ਅਤੇ ਚਾਰ ਲੱਖ ਛੱਬੀ ਹਜ਼ਾਰ ਰਹਿ ਗਿਆ ਸੀ। ਉਹ ਜਦੋਂ ਮੈਂ ਲੈਣ ਆਇਆ ਅਤੇ ਮੈਂ ਪੁੱਛਿਆ ਵੀ ਮੈਨੂੰ ਪੈਸੇ ਦਿਓ, ਮੈਨੇਜਰ ਸਾਹਿਬ ਨੂੰ ਕਾਪੀ ਦਿਖਾਈ, ਮੈਨੇਜਰ ਸਾਹਿਬ ਕਹਿੰਦਾ ਵੀ ਇਹਦੇ 'ਤੇ ਤਾਂ ਪੈਸੇ ਹੀ ਚੌਦਾਂ ਸੌ ਰੁਪਈਆ ਸਾਰਾ। ਮੈਂ ਪੁੱਛਿਆ ਵੀ ਫਿਰ ਮੇਰੇ ਕਿੱਧਰ ਗਏ? ਮੈਨੇਜਰਾਂ ਦਾ ਜੇ ਬਹੁ ਐਂ ਜੇ ਕਰਨ ਲੱਗ ਗਿਆ। ਮੈਂ ਕਿਹਾ ਮੇਰੀ ਤਸੱਲੀ ਕਰਾਓ ਜੀ, ਕਿੱਧਰ ਗਏ ਮੇਰੇ ਪੈਸੇ, ਮੇਰੇ ਪੈਸੇ ਦਿਓ। ਮੈਨੇਜਰ ਨੇ ਫਿਰ ਬਾਕੀ ਮੁੰਡੇ ਜੇ ਸੱਦ ਲਏ, ਦੇਖੋ ਵੀ ਐਂ ਕਰੋ ਵਾਹ ਕਰੋ, ਹੋਊ ਤਾਂ ਗੱਲਬਾਤ ਸਾਰੀ ਇੱਕੋ ਹੀ, ਵਿੱਚ ਹੀ ਮੈਨੇਜਰ ਹੋਣਾ, ਮੈਨੇਜਰ ਕਿਹੜਾ ਬਾਹਰ ਹੋਣਾ। ਫਿਰ ਇਹ ਘਪਲੇ ਜਦੋਂ ਐਡੇ ਐਡੇ ਕਰਦੇ ਨੇ, ਬੈਂਕ ਤਾਂ ਖਾਲੀ ਹੋ ਗਈ, ਮੈਨੇਜਰ ਨੂੰ ਕੀ ਪਤਾ ਨਹੀਂ ਹੋਣਾ, ਪਤਾ ਹੈ ਸਾਰਾ।
ਸਤਾਰਾਂ ਤੋਲੇ, ਅ, ਸੈਂਤੀ ਤੋਲੇ ਸੋਨਾ ਜੀ, ਇੱਕ ਦਾ ਵੀਹ ਤੋਲੇ, ਇੱਕ ਦਾ ਸਤਾਰਾਂ ਤੋਲੇ ਹੈ। ਤੇ ਇਹ ਪੂਰੇ ਸਟਾਫ ਨੇ ਮਿਲ ਕੇ ਕਰਿਆ ਜਾਂ ਕੁਛ ਕਰਿਆ, ਅਸੀਂ ਤਾਂ ਬੈਂਕ ਨੂੰ ਜਾਣਦੇ ਹਾਂ, ਸਾਨੂੰ ਨਹੀਂ ਪਤਾ ਵੀ ਕਿਹਨੇ ਕੀ ਕੀਤਾ ਹੈ। ਤੇ ਜਦੋਂ ਇੱਥੇ ਆਉਂਦੇ ਸੀਗੇ ਐਂਟਰੀਆਂ ਮਰਵਾਉਣ, ਇਹਨਾਂ ਦੇ ਖਾਤੇ ਖਾਲੀ ਸੀਗੇ, ਕੁਛ ਦੇ ਲਿਮਟਾਂ ਦੇ ਪੈਸੇ ਸੀਗੇ, ਸੇਵਿੰਗ ਖਾਤੇ ਵੀ ਸੀ, ਖੁੱਲ੍ਹੇ ਖਾਤੇ ਵੀ ਸੀਗੇ ਤੇ ਫਸਲ ਦੇ ਪੈਸੇ ਆਏ ਸੀ। ਦੇਖੋ, ਗਾਹਕ ਕੋਈ ਵੀ ਹੈ, ਕਿਸਾਨ ਹੈ, ਆਪਾਂ ਸਭ ਤੋਂ ਵਧੀਆ ਅਦਾਰਾ ਬੈਂਕ ਨੂੰ ਮੰਨਦੇ ਹਾਂ ਵੀ ਆਪਾਂ ਸੇਫ ਬੈਂਕ ਦੇ ਵਿੱਚ ਹਾਂ, ਆਪਾਂ ਗੋਲਡ ਵੀ ਰੱਖਦੇ ਹਾਂ, ਪੈਸੇ ਵੀ ਰੱਖਦੇ ਹਾਂ, ਵੀ ਬੈਂਕ 'ਚ ਰੱਖ ਕੇ ਆਪਾਂ ਟੈਨਸ਼ਨ ਫਰੀ ਹੈ। ਸਾਡੇ ਨਾਲ ਹੀ ਕਿਸਾਨ ਖੜ੍ਹੇ ਆ ਗੁਰਤੇਜ ਸਿੰਘ, ਇਹਨਾਂ ਦਾ ਮੌੜ ਆੜ੍ਹਤੀਏ 'ਚ ਸੀਗਾ ਵੀਹ ਲੱਖ ਰੁਪਈਆ, ਇਹਨਾਂ ਦਾ ਆੜ੍ਹਤੀਆ ਲੈ ਗਿਆ। ਜੇ ਉੱਧਰੋਂ ਆਪਾਂ ਕਹਿੰਦੇ ਵੀ ਉਦੋਂ ਬੈਂਕ 'ਚ ਠੀਕ ਹੈ, ਤਾਂ ਇੱਧਰੋਂ ਬੈਂਕ ਵੀ ਲੈ ਗਏ, ਤੇ ਕਿਸਾਨ ਤਾਂ ਦੋਨੇ ਪਾਸੋਂ ਮਾਰਿਆ ਗਿਆ ਜੀ। ਉਸ ਤੋਂ ਬਾਅਦ ਅਸੀਂ ਇਹਨਾਂ ਤੋਂ ਆਏ ਸਟਾਫ ਕੋਲੇ, ਇੱਧਰ ਦੇ ਆਰ I R O branch ਇਹਨਾਂ ਦੇ ਬਠਿੰਡੇ ਹੈਗਾ ਰੀਜਨਲ ਆਫਿਸ, ਉਹ 'ਚ ਗਏ, ਪਰ ਇਹਨਾਂ ਨੇ ਕੋਈ ਸਾਨੂੰ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ।
ਇਹ ਮਾਨਯੋਗ ਐਸਐਸਪੀ ਸਾਹਿਬ ਨੂੰ ਇੱਕ ਦਰਖਾਸਤ ਦਿੱਤੀ ਗਈ ਸੀ ਪਿਆਰਾ ਸਿੰਘ ਵੱਲੋਂ ਕਿ S B I bank Sheikhpura branch ਵਿੱਚ ਉਹਨਾਂ ਦੇ ਅਕਾਊਂਟ 'ਚੋਂ ਪੈਸੇ ਕਢਵਾਏ ਗਏ ਸੀ, ਜਦਕਿ ਉਹਨਾਂ ਨੇ ਇਹੋ ਜਿਹਾ ਕੁਛ ਕੰਮ ਨਹੀਂ ਕੀਤਾ ਸੀ। ਇਸ ਦੀ ਜਾਂਚ ਈਓ ਵਿੰਗ ਕੋਲ ਗਈ ਸੀ। ਈਓ ਵਿੰਗ ਨੇ ਪੜਤਾਲ ਕਰਕੇ ਇਹ ਸਿੱਟਾ ਕੱਢਿਆ ਕਿ ਕਾਫੀ ਜਣਿਆਂ ਦੇ ਅਕਾਊਂਟ 'ਚੋਂ ਪੈਸੇ ਚ- ਗਾਇਬ ਹੋਏ ਸੀ, ਜਿਹੜੇ ਕਿ ਉਹਨਾਂ ਨੇ ਨਹੀਂ ਕਢਾਏ ਸੀ, ਜਿਸ ਦੇ ਬੇਸ 'ਤੇ ਐਫ ਆਈ ਆਰ ਤਲਵੰਡੀ ਸਾਬੋ ਦਰਜ ਕੀਤੀ ਗਈ ਹੈ। ਐਫ ਆਈ ਆਰ ਨੰਬਰ ਹੈਗਾ ਇੱਕ ਸੌ ਤਰਤਾਲੀ, ਸੈਕਸ਼ਨ ਚਾਰ ਸੌ ਨੌ, ਤਿੰਨ ਸੌ ਇਕਿਆਸੀ, ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ ਤੇ ਪੀ ਸੀ ਐਕਟ ਤੇਰਾਂ ਇੱਕ ਏ।
ਸਰ, ਕਿ ਹੋਰ ਵੀ ਇਹ 'ਚ ਬੰਦੇ ਸ਼ਾਮਿਲ ਹੋ ਸਕਦੇ ਔਰ ਇੱਕ ਬੰਦੇ ਦੇ ਖਿਲਾਫ ਪੜਤਾਲ ਹਜੇ ਵੀ ਚੱਲ ਰਹੀ ਹੈਗੀ ਹੈ ਤੇ ਸੋਨਾ ਵੀ ਮਿਸਿੰਗ ਹੋਇਆ ਸਰ ਇਹਦੇ ਵਿੱਚ।
ਇਸ ਦੇ ਵਿੱਚ ਬੈਂਕ ਦੇ ਵਿੱਚ ਗੋਲਡ ਲੋਨ ਦਾ ਜਿਹੜੇ ਲੋਨ ਲੈਂਦੇ ਆ, ਉਹਦਾ ਵੀ ਸੋਨਾ ਪਿਆ ਸੀ, ਉਹ ਵੀ ਗਾਇਬ ਹੋਇਆ ਹੈ ਤੇ ਏ ਟੀ ਐਮ ਦੇ ਵਿੱਚੋਂ ਵੀ ਪੈਸੇ ਨਿਕਲੇ ਸੀ। ਉਹ ਸਾਰਾ ਕੁਝ ਇਹ 'ਚ ਇਨਕਲੂਡਡ ਹੈਗਾ ਐਫ ਆਈ ਆਰ ਦੇ ਵਿੱਚ ਤੇ ਉਸ ਦੀ ਅੱਗੇ ਪੜਤਾਲ ਚੱਲ ਰਹੀ ਹੈ। ਕਿਹੜੇ ਕਿਹੜੇ ਅੱਗੇ ਹੋਰ ਇਨਵੋਲਵਮੈਂਟ ਨਿਕਲਦੀ ਹੈ ਜਾਂ ਕੁਝ ਹੋਰ ਸਾਡੇ ਕੋਲ ਤੱਥ ਸਾਹਮਣੇ ਆਉਂਦੇ ਨੇ, ਤਾਂ ਉਸ 'ਤੇ ਕਾਰਵਾਈ ਕੀਤੀ ਜਾਏਗੀ।